ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੁਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਘਰ ਵਿੱਚ ਚਾਰ ਚੀਜ਼ਾਂ ਲੈ ਆਉਣੀਆਂ ਹਨ। ਫਿਰ ਵੇਖਿਓ ਤੁਹਾਡੇ ਘਰ ਵਿੱਚ ਚਾਰਾਂ ਹੀ ਪਾਸਿਆਂ ਤੋਂ ਪੈਸਾ, ਬਰਕਤ ਤੇ ਖੁਸ਼ੀਆਂ ਆਪ ਚੱਲ ਕੇ ਆਉਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਆਪਣੀ ਅੱਜ ਦੀ ਇਹ ਖਾਸ ਵੀਡੀਓ ਉਹਨਾਂ ਭੈਣਾਂ ਭਰਾਵਾਂ ਦੇ ਲਈ ਹੈ ਜੋ ਆਪਣੇ ਜੀਵਨ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਹਨ, ਬਹੁਤ ਚਿੰਤਾਗ੍ਰਸਤ ਰਹਿੰਦੇ ਹਨ ਅਤੇ ਉਹਨਾਂ ਦੀ ਪਰੇਸ਼ਾਨੀ, ਉਹਨਾਂ ਦੀ ਚਿੰਤਾ ਦੀ ਵਜ੍ਹਾ ਘਰ ਦੀ ਗਰੀਬੀ, ਘਰ ਦੇ ਵਿੱਚ ਪੈਸੇ ਦੀ ਕਮੀ ਬਹੁਤ ਹੀ ਜ਼ਿਆਦਾ ਹੁੰਦੀ ਹੈ ਤੇ ਉਹ ਕਹਿੰਦੇ ਹਨ ਕਿ ਅਸੀਂ ਜਿੰਨਾ ਮਰਜ਼ੀ ਕੰਮ ਕਰ ਲਈਏ, ਜਿੰਨੀ ਮਰਜ਼ੀ ਮਿਹਨਤ ਕਰ ਲਈਏ, ਪਰ ਫਿਰ ਵੀ ਸਾਡੇ ਘਰ ਵਿੱਚੋਂ ਪੈਸੇ ਪੱਖੋਂ ਪੂਰੀ ਹੀ ਨਹੀਂ ਪੈਂਦੀ। ਆਖਦੇ ਹਨ ਜੀ ਕਿ ਘਰ ਦੇ ਵਿੱਚ ਪੈਸਾ ਆਉਣ ਤੋਂ ਪਹਿਲਾਂ ਹੀ ਲੱਗਣ ਵਾਲੇ ਕਈ ਥਾਂ ਬਣੇ ਹੁੰਦੇ ਹਨ, ਘਰ ਦੇ ਵਿੱਚ ਆਇਆ ਪੈਸਾ ਬਿਲਕੁਲ ਨਹੀਂ ਟਿਕਦਾ ਤੇ ਆਖਦੇ ਹਨ ਜੀ ਸਾਡੀਆਂ ਲੋੜਾਂ ਜ਼ਰੂਰਤਾਂ ਹੀ ਬੜੀ ਮੁਸ਼ਕਿਲ ਦੇ ਨਾਲ ਪੂਰੀਆਂ ਹੁੰਦੀਆਂ ਹਨ, ਸ਼ੌਂਕ ਪੂਰੇ ਕਰਨੇ ਤਾਂ ਬੜੀ ਦੂਰ ਦੀ ਗੱਲ ਹੈ। ਆਖਦੇ ਹਨ ਸਮਝ ਨਹੀਂ ਆਉਂਦੀ ਘਰ ਵਿੱਚ ਹੋ ਕੀ ਰਿਹਾ, ਇੰਨੀ ਮਿਹਨਤ ਕਰਨ ਦੇ ਬਾਵਜੂਦ, ਇੰਨਾ ਕੰਮ ਧੰਦਾ ਕਰਨ ਦੇ ਬਾਵਜੂਦ ਘਰ ਵਿੱਚ ਬਰਕਤ ਕਿਉਂ ਨਹੀਂ ਪੈਂਦੀ। ਆਖਦੇ ਹਨ ਜੀ ਘਰ ਦੀ ਬਰਕਤ ਵਧਾਉਣ ਦੇ ਲਈ, ਰਿਜ਼ਕ ਵਿੱਚ ਬਰਕਤ ਪਾਉਣ ਲਈ ਅਸੀਂ ਕਿਹੜੇ ਤੇ ਕਿਸ ਤਰੀਕੇ ਦੇ ਯਤਨ ਕਰੀਏ, ਪਰ ਬਹੁਤ ਹੀ ਕਰਕੇ ਵੀ ਵੇਖ ਚੁੱਕੇ ਹਾਂ। ਸਾਨੂੰ ਜਿਵੇਂ ਕੋਈ ਆਖਦਾ ਹੈ ਅਸੀਂ ਉਵੇਂ ਕਰ ਲੈਂਦੇ ਹਾਂ। ਕਿਸੇ ਨੇ ਕਿਹਾ ਘਰ ਵਿੱਚ ਕੁਝ ਖਾਸ ਚੀਜ਼ਾਂ ਲਿਆ ਕੇ ਰੱਖੋ, ਇਹ ਚੀਜ਼ਾਂ ਪੈਸੇ ਨੂੰ ਆਕਰਸ਼ਿਤ ਕਰਦੀਆਂ ਹਨ। ਤਾਂ ਆਖਦੇ ਹਨ ਜੀ ਅਸੀਂ ਉਹ ਚੀਜ਼ਾਂ ਵੀ ਘਰ ਵਿੱਚ ਲਿਆ ਕੇ ਰੱਖ ਕੇ ਵੇਖ ਲਈਆਂ, ਪਰ ਕੋਈ ਫਰਕ ਨਹੀਂ ਪਿਆ। ਜੇ ਕਿਸੇ ਨੇ ਕਿਹਾ ਘਰ ਦੇ ਵਿੱਚ ਫਲਾਣਾ ਪੌਦਾ ਲਗਾਓ, ਅਸੀਂ ਉਹ ਪੌਦਾ ਵੀ ਘਰ ਵਿੱਚ ਲਗਾ ਕੇ ਰੱਖ ਲਿਆ ਹੈ, ਮਨੀ ਪਲਾਂਟ ਘਰ ਵਿੱਚ ਲਿਆ ਕੇ ਰੱਖ ਲਿਆ ਹੈ ਤੇ ਵੇਖ ਵੀ ਲਿਆ ਹੈ। ਕਹਿੰਦੇ ਹਨ ਕਿ ਉਹ ਸਾਡੇ ਘਰ ਵਿੱਚ ਫਿਰ ਵੀ ਪੈਸੇ ਨੂੰ ਆਕਰਸ਼ਿਤ ਨਹੀਂ ਕਰਦਾ। ਕਹਿੰਦੇ ਪਰ ਸਾਨੂੰ ਤਾਂ ਉਹਦੇ ਨਾਲ ਕੋਈ ਫਰਕ ਹੀ ਨਹੀਂ ਪਿਆ। ਮਤਲਬ ਸਾਨੂੰ ਜਿਵੇਂ ਕੋਈ ਆਖਦਾ ਅਸੀਂ ਉੱਦਾਂ ਹੀ ਕਰਕੇ ਵੇਖ ਲਿਆ, ਹਰ ਟੂਣਾ ਟੋਟਕਾ ਉਪਾਅ ਕਰਕੇ ਵੇਖ ਚੁੱਕੇ ਹਾਂ, ਪਰ ਸਾਡੀ ਪੈਸੇ ਪੱਖੋਂ ਪਰੇਸ਼ਾਨੀ ਉੱਦਾਂ ਹੀ ਬਣੀ ਹੋਈ ਹੈ। ਹੋਰ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਹਨ ਘਰ ਦੇ ਵਿੱਚ, ਨਿੱਕੀ ਨਿੱਕੀ ਗੱਲ ਤੇ ਕਲੇਸ਼ ਰਹਿੰਦਾ ਹੈ। ਕਈ ਭੈਣ ਭਰਾਵਾਂ ਨੂੰ ਤਾਂ ਕੋਈ ਹੋਰ ਹੀ ਚੀਜ਼ ਆਪਣੇ ਜੀਵਨ ਵਿੱਚ ਚਾਹੀਦੀ ਹੁੰਦੀ ਹੈ, ਉਹਨੂੰ ਪ੍ਰਾਪਤ ਕਰਨ ਲਈ ਬੜੀ ਮਿਹਨਤ ਕਰਦੇ ਆ, ਬਹੁਤ ਯਤਨ ਕਰਦੇ ਆ, ਪਰ ਇੰਨੇ ਯਤਨ ਬਿਨਾਂ ਮਿਹਨਤ ਕਰਨ ਦੇ ਬਾਵਜੂਦ ਵੀ ਉਹ ਚੀਜ਼ ਨੂੰ ਹਾਸਿਲ ਨਹੀਂ ਕਰ ਪਾਉਂਦੇ। ਉਹ ਇਸ ਕਰਕੇ ਵੀ ਦੁਖੀ ਪਰੇਸ਼ਾਨ ਰਹਿੰਦੇ ਹਨ। ਤਾਂ ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ ਕਿ ਸਾਨੂੰ ਆਪਣੇ ਜੀਵਨ ਵਿੱਚ ਜੋ ਵੀ ਚਾਹੀਦਾ ਹੈ ਉਹਨੂੰ ਪ੍ਰਾਪਤ ਕਰਨ ਦੇ ਲਈ ਮਿਹਨਤ ਤਾਂ ਕਰਨੀ ਪੈਣੀ ਹੈ। ਮਿਹਨਤ ਤੋਂ ਬਿਨਾਂ ਗੱਲ ਤਾਂ ਬਣਨੀ ਨਹੀਂ। ਪਰ ਹਾਂਜੀ, ਇਹ ਗੱਲ ਵੀ ਸੱਚ ਹੈ ਕਿ ਮਿਹਨਤ ਨਾਲ ਗੁਰੂ ਦੀ ਰਹਿਮਤ ਹੋਣੀ ਜ਼ਿਆਦਾ ਜ਼ਰੂਰੀ ਹੈ। ਜਦੋਂ ਸਾਡੀ ਮਿਹਨਤ ਨਾਲ ਗੁਰੂ ਦੀ ਰਹਿਮਤ ਜੁੜ ਜਾਵੇਗੀ ਨਾ, ਫਿਰ ਸਾਡੀ ਕੀਤੀ ਹੋਈ ਮਿਹਨਤ ਨੂੰ ਰੰਗ ਭਾਗ ਲੱਗ ਜਾਣਗੇ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਥੋੜ੍ਹੇ ਵਿੱਚ ਵੀ ਬਰਕਤਾਂ ਪਾ ਦੇਣਗੇ। ਥੋੜ੍ਹੀ ਚੀਜ਼ ਵੀ ਕਦੇ ਮੁੱਕਦੀ ਨਹੀਂ। ਸੋ ਇਸ ਕਰਕੇ ਆਪਣੇ ਗੁਰੂ ਦੀ ਰਹਿਮਤ ਨੂੰ ਹਾਸਿਲ ਕਰਨ ਦੇ ਲਈ ਯਤਨ ਕਰੋ ਕਿ ਗੁਰੂ ਦੀ ਰਹਿਮਤ ਨੂੰ ਕਿੰਜ ਪ੍ਰਾਪਤ ਕਰਨਾ ਹੈ। ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸੱਚਾ ਨਾਮ ਜਪ ਕੇ, ਅਤੇ ਸਿਰਫ ਨਾਮ ਜਪਣਿਆਂ ਵੀ ਗੱਲ ਨਹੀਂ ਬਣਨੀ, ਸਾਡਾ ਗੁਰੂ ਤੇ ਭਰੋਸਾ ਹੋਣਾ ਬੜਾ ਜ਼ਰੂਰੀ ਹੈ। ਸਾਡੀ ਆਸ, ਸਾਡੀ ਅਰਦਾਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਹੋਣੀ ਚਾਹੀਦੀ ਹੈ, ਉਸ ਇੱਕ ਦੇ ਅੱਗੇ ਹੋਣੀ ਚਾਹੀਦੀ ਹੈ। ਇੱਧਰ ਉੱਧਰ ਦੀਆਂ ਆਸਾਂ ਮਨ ਵਿੱਚੋਂ ਕੱਢਣੀਆਂ ਚਾਹੀਦੀਆਂ ਹਨ। ਜੋ ਵੀ ਕੰਮ ਧੰਦਾ ਹੈ, ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਕੇ ਹੀ ਸ਼ੁਰੂ ਕਰਨਾ ਹੈ। ਆਪਣੇ ਗੁਰੂ ਸਾਹਿਬ ਜੀ ਦੀ ਆਗਿਆ, ਉਹਨਾਂ ਦਾ ਆਸ਼ੀਰਵਾਦ ਲੈ ਕੇ ਫਿਰ ਹੀ ਕੰਮ ਧੰਦਾ ਸ਼ੁਰੂ ਕਰੋ। ਵੇਖਿਓ ਹਰ ਕੰਮ ਦੇ ਵਿੱਚ ਕਿਵੇਂ ਬਰਕਤ ਪੈ ਜਾਣੀ ਹੈ। ਜਦੋਂ ਘਰੋਂ ਬਾਹਰ ਜਾਂਦੇ ਹਾਂ, ਗੁਰੂ ਦਾ ਓਟ ਆਸਰਾ ਲੈ ਕੇ ਜਾਣਾ ਹੈ। ਕਿਸੇ ਵੀ ਕੰਮ ਤੇ ਜਾਂਦੇ ਹਾਂ, ਪਰਮਾਤਮਾ ਦਾ ਆਸਰਾ ਲੈ ਕੇ ਜਾਓ। ਘਰ ਵਿੱਚ ਪਹਿਲਾਂ ਗੁਰਬਾਣੀ ਦਾ ਪਾਠ ਕਰੋ, ਫਿਰ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਫਿਰ ਆਪਣੇ ਕੰਮ ਤੇ ਜਾਓ। ਤਾਂ ਵੇਖਿਓ ਜਿੱਥੇ ਕੰਮ ਤੇ ਜਾਣਾ ਹੋਵੇਗਾ ਨਾ, ਤਾਂ ਸਾਡੇ ਨਾਲੋਂ ਪਹਿਲਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਸੇ ਨਾ ਕਿਸੇ ਰੂਪ ਵਿੱਚ ਉੱਥੇ ਪਹੁੰਚੇ ਹੋਣਗੇ। ਉਹ ਸਾਡਾ ਕੰਮ ਕਰਨਾ ਫਿਰ ਆਸਾਨ ਬਣਾ ਦੇਣਗੇ। ਜੋ ਆਪਣਾ ਰੋਜ਼ ਦਾ ਕੰਮ ਧੰਦਾ ਕਾਰੋਬਾਰ ਹੈ, ਜੋ ਵੀ ਤੁਸੀਂ ਨੌਕਰੀ ਕਰਦੇ ਹੋ, ਭਾਵੇਂ ਦਿਹਾੜੀ ਕਰਦੇ ਹੋ, ਭਾਵੇਂ ਦੁਕਾਨਦਾਰੀ ਨਾਲ ਸੰਬੰਧ ਰੱਖਦੇ ਹੋ, ਆਪਣੀ ਕਿਰਤ ਵਿੱਚੋਂ ਸਭ ਤੋਂ ਪਹਿਲਾਂ ਮਾਲਕ ਦਾ ਨਾਮ ਜਪੋ। ਤੁਸੀਂ 5 ਵਾਰ, 10 ਵਾਰ ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਹੈ। ਨਾਲ ਹੀ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਤੁਹਾਡਾ ਸ਼ੁਕਰ ਹੈ ਕਿ ਤੁਸੀਂ ਮੈਨੂੰ ਇਸ ਕਿਰਤ ਨੂੰ ਬਖਸ਼ਿਆ ਹੈ, ਮੈਨੂੰ ਤੁਸੀਂ ਆਹ ਕਾਰੋਬਾਰ ਦਿੱਤਾ ਹੈ ਜਿਹਦੇ ਨਾਲ ਮੈਂ ਕਮਾਈ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹਾਂ। ਜੋ ਵੀ ਤੁਹਾਡਾ ਕੰਮ ਹੈ, ਭਾਵੇਂ ਛੋਟਾ ਤੇ ਭਾਵੇਂ ਵੱਡਾ ਕੰਮ ਹੈ, ਉਹ ਤੁਸੀਂ ਆਪਣੀ ਸੋਚ ਮੁਤਾਬਿਕ ਕਰਨਾ ਹੈ। ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ। ਪਹਿਲਾਂ ਤਾਂ ਆਪਣੇ ਕੰਮ ਦੀ ਕਦਰ ਕਰਨੀ ਸਿੱਖੋ, ਆਪਣੀ ਕਿਰਤ ਦੀ ਕਦਰ ਕਰੋ, ਫਿਰ ਉਹ ਕਿਰਤ ਦੀ ਕਮਾਈ ਦੇ ਵਿੱਚੋਂ ਤੁਹਾਨੂੰ ਬਰਕਤ ਮਿਲ ਜਾਵੇਗੀ, ਵਾਧਾ ਮਿਲੇਗਾ। ਕਈ ਲੋਕ ਨਾ ਸਾਰੀ ਸਾਰੀ ਉਮਰ ਆਪਣੇ ਕੰਮ ਧੰਦੇ, ਆਪਣੇ ਕਾਰੋਬਾਰ ਤੋਂ ਸੰਤੁਸ਼ਟ ਨਹੀਂ ਹੁੰਦੇ। ਉਹ ਬਦੋ ਰੁੱਤੀ ਆਪਣਾ ਕੰਮ ਧੰਦਾ ਤੇ ਕਾਰੋਬਾਰ ਕਰਦੇ ਹਨ। ਪਰ ਨਹੀਂ ਸਾਧ ਸੰਗਤ ਜੀ, ਜੋ ਵੀ ਤੁਹਾਡੀ ਜ਼ਿੰਮੇਵਾਰੀ ਹੈ, ਜੋ ਵੀ ਤੁਹਾਡਾ ਕੰਮ ਧੰਦਾ ਹੈ, ਜੋ ਵੀ ਨੌਕਰੀ ਕਰਦੇ ਹੋ ਨਾ, ਉਹਨੂੰ ਖੁਸ਼ੀ-ਖੁਸ਼ੀ ਤੇ ਚਾਅ ਨਾਲ ਕਰੋ, ਪੂਰੀ ਇਮਾਨਦਾਰੀ ਦੇ ਨਾਲ ਕਰਿਆ ਕਰੋ। ਜੋ ਵੀ ਤੁਹਾਡੀ ਹੱਕ ਸੱਚ ਦੀ ਨੇਕ ਕਮਾਈ ਹੈ, ਉਹਦੇ ਵਿੱਚੋਂ ਦਸਵੰਧ ਵੀ ਜ਼ਰੂਰ ਕੱਢਿਆ ਕਰੋ। ਜਦੋਂ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਹਾਂ ਨਾ, ਤਾਂ ਸੱਚ ਕਰਕੇ ਜਾਣਿਓ, ਉਹ ਕੱਢਿਆ ਹੋਇਆ ਦਸਵੰਧ 10 ਗੁਣਾ ਹੋ ਕੇ ਤੁਹਾਨੂੰ ਵਾਪਸ ਮਿਲ ਜਾਵੇਗਾ।
ਇਸ ਕਰਕੇ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢੋ। ਉਸ ਦਸਵੰਧ ਨੂੰ ਤੁਸੀਂ ਕਿਸੇ ਗਰੀਬ ਦੀ ਮਦਦ ਵਿੱਚ ਲਾ ਸਕਦੇ ਹੋ। ਗੁਰੂ ਘਰ ਦੇ ਵਿੱਚ ਚੱਲ ਰਹੀਆਂ ਸੇਵਾਵਾਂ ਵਿੱਚ ਭੇਟਾ ਕਰਕੇ ਆ ਸਕਦੇ ਹੋ। ਗੁਰੂ ਸਾਹਿਬ ਜੀ ਬਹੁਤ ਕਿਰਪਾ ਕਰਨਗੇ, ਤੁਹਾਡੀ ਓਨੀ ਕੁ ਕਮਾਈ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਇਹ ਗੱਲ ਸਾਧ ਸੰਗਤ ਜੀ ਭਾਵੇਂ ਤੁਸੀਂ ਅੱਜ ਤੋਂ ਹੀ ਅਜਮਾ ਕੇ ਵੇਖ ਲਓ, ਮਾਲਕ ਦਾ ਸ਼ੁਕਰਾਨਾ ਕਰਨਾ ਨਾ ਛੱਡੋ। ਜਿੰਨੇ ਹੀ ਅਸੀਂ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਪਰਮਾਤਮਾ ਨਾਲ ਕਰਦੇ ਹਾਂ, ਓਨਾ ਹੀ ਅਸੀਂ ਘਾਟੇ ਵਿੱਚ ਜਾਂਦੇ ਹਾਂ। ਜਿੰਨਾ ਹੀ ਅਸੀਂ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਾਡੇ ਤੇ ਕਿਰਪਾ ਦੁੱਗਣੀ ਹੋ ਜਾਂਦੀ ਹੈ। ਸੋ ਮੁੱਕਦੀ ਗੱਲ ਇਹ ਹੈ ਜੀ ਕਿ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਲਈ, ਆਪਣੀਆਂ ਲੋੜਾਂ, ਆਪਣੇ ਪਰਿਵਾਰ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਪੈਸਾ ਤਾਂ ਬਹੁਤ ਜ਼ਰੂਰੀ ਹੈ ਤੇ ਪੈਸਾ ਤਾਂ ਹੀ ਆਵੇਗਾ ਜੇ ਅਸੀਂ ਕੋਈ ਕੰਮ ਧੰਦਾ ਤੇ ਕਾਰੋਬਾਰ ਕਰਾਂਗੇ, ਉਹਦੇ ਵਿੱਚ ਰੱਜ ਕੇ ਮਿਹਨਤ ਕਰਾਂਗੇ। ਪਰ ਮਿਹਨਤ ਦੇ ਨਾਲ ਗੁਰੂ ਦੀ ਰਹਿਮਤ ਬੜੀ ਜ਼ਰੂਰੀ ਹੈ। ਗੁਰੂ ਦੀ ਰਹਿਮਤ ਕਿੰਜ ਹੋਵੇਗੀ? ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪ ਕੇ, ਹੱਕ ਸੱਚ ਦੀ ਕਿਰਤ ਕਮਾਈ ਕਰਕੇ, ਕਿਉਂਕਿ ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚ ਹੀ ਬਰਕਤਾਂ ਪੈਂਦੀਆਂ ਹਨ। ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਨਾਲ ਦਸਵੰਧ ਕੱਢਣਾ, ਉਹ ਦਸਵੰਧ ਨੂੰ ਫਿਰ ਨੇਕ ਕੰਮਾਂ ਵਿੱਚ ਲਾਉਣਾ, ਵਾਹਿਗੁਰੂ ਜੀ ਦੇ ਵੱਲੋਂ ਦਿੱਤੀ ਹੋਈ ਹਰ ਚੀਜ਼ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸਭ ਤੋਂ ਜ਼ਰੂਰੀ ਗੱਲ ਹੈ। ਸਾਡਾ ਵਾਹਿਗੁਰੂ ਜੀ ਦੇ ਉੱਤੇ ਪੂਰਨ ਭਰੋਸਾ ਹੋਣਾ, ਕਿਉਂਕਿ ਸਾਧ ਸੰਗਤ ਜੀ ਜੇਕਰ ਸਾਡਾ ਵਾਹਿਗੁਰੂ ਜੀ ਦੇ ਉੱਪਰ ਭਰੋਸਾ ਪੂਰਾ ਹੈ ਤਾਂ ਸਾਡਾ ਜਪਿਆ ਹੋਇਆ ਨਾਮ, ਸਾਡੀ ਕੀਤੀ ਹੋਈ ਅਰਦਾਸ ਬੇਨਤੀ, ਸਾਡੇ ਕੀਤੇ ਹੋਏ ਨੇਕ ਕੰਮ ਤੇ ਸਾਡੇ ਵੱਲੋਂ ਕੀਤਾ ਹੋਇਆ ਪਰਮਾਤਮਾ ਦਾ ਸ਼ੁਕਰਾਨਾ ਮਾਲਕ ਦੇ ਚਰਨਾਂ ਵਿੱਚ ਫਿਰ ਹੀ ਪ੍ਰਵਾਨ ਹੋਵੇਗਾ। ਸੋ ਮਾਲਕ ਉੱਤੇ ਭਰੋਸਾ ਪੂਰਨ ਰੱਖਣਾ ਹੈ। ਭਰੋਸੇ ਵਾਲਿਆਂ ਦੇ ਬੇੜੇ ਪਾਰ ਹੁੰਦੇ ਹਨ। ਜਿਨ੍ਹਾਂ ਨੂੰ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਹੁੰਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਉੱਤੇ ਬੜੀ ਛੇਤੀ ਕਿਰਪਾ ਕਰਦੇ ਹਨ। ਉਹ ਪਰਮ ਪਿਤਾ ਪਰਮਾਤਮਾ ਜੀ ਸਰਬ ਕਲਾ ਸਮਰੱਥ ਹਨ, ਉਹ ਸਭ ਕੁਝ ਕਰ ਸਕਦੇ ਹਨ। ਇੱਕ ਪਲ ਦੇ ਵਿੱਚ ਕਿਸੇ ਦੀ ਜ਼ਿੰਦਗੀ ਵੀ ਬਦਲ ਸਕਦੇ ਹਨ। ਗੁਰੂ ਸਾਹਿਬ ਜੀ ਜਦੋਂ ਤਰਸਦੇ ਘਰ ਵਿੱਚ ਆ ਜਾਣ ਤਾਂ ਆਪਣੇ ਘਰ ਦੀਆਂ ਬਖਸ਼ਿਸ਼ਾਂ ਦੇ ਖਾਤੇ ਤੁਹਾਡੇ ਲਈ ਖੋਲ੍ਹ ਦੇਣਗੇ, ਫਿਰ ਤੁਹਾਡੀਆਂ ਹੀ ਝੋਲੀਆਂ ਛੋਟੀਆਂ ਪੈ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।